ਹੈਲੋ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੈ ਆਪਾਂ ਅੱਜ ਤੁਹਾਨੂੰ ਦੱਸਾਂਗੇ ਵੀ ਸਟੀਲ ਦੇ ਰੇਲਿੰਗ ਦੇ ਵਿੱਚ ਕੀ ਕੀ ਗਲਤੀਆਂ ਕੀਤੀਆਂ ਹੋਈਆਂ ਹਨ। ਇਹ ਵੀਰੇ ਆਪਾਂ ਹਰਿਆਣੇ ਦੇ ਵਿੱਚ ਦੇਖੀ, ਉੱਥੋਂ ਵੀਡੀਓ ਬਣਾਈ ਹੋਈ ਆ, ਆਪਾਂ ਗਏ ਸੀਗੇ। ਆਹ ਦੇਖੋ, ਅੱਧਾ ਇੰਚ ਤੋਂ ਪਿੱਛੇ ਆ, ਨਾ ਕੋਈ ਵੈਲਡਿੰਗ ਸਹੀ ਕਰ ਰੱਖੀ ਆ, ਗੈਪ ਬਹੁਤ ਜ਼ਿਆਦਾ, ਮਿਸਤਰੀ ਨੇ ਪੂਰਾ ਜਲੂਸ ਕੱਢ ਰੱਖਿਆ ਹੋਇਆ, ਨਾ ਕੋਈ ਸਫਾਈ ਦਿੱਤੀ ਹੋਈ ਆ, ਇੱਕ ਵੀ ਕਲਮ ਨਹੀਂ ਮਿਲਾਈ ਹੋਈ ਵੀ ਇੱਕ ਅੱਧੀ ਵੀ ਨਾਲ ਮਿਲੀ ਹੋਵੇ, ਸਾਰਿਆਂ ਦੇ ਅੱਧਾ ਪੌਣਾ ਪੌਣਾ ਇੰਚ ਦਾ ਗੈਪ ਦਿੱਤਾ ਹੋਇਆ, ਨਾ ਕੋਈ ਕਲਮ ਸੈੱਟ ਆ, ਨਾ ਕੋਈ ਪੈਪ ਦਾ ਜੋੜ ਮਿਲਦਾ, ਨਾ ਸਫਾਈ ਕੀਤੀ ਹੋਈ ਆ, ਪੂਰਾ ਜਲੂਸ ਕੱਢਿਆ ਹੋਇਆ ਕੱਲੀ ਕੱਲੀ। ਇਹ ਜੇ ਫਰੰਟ ਦੀਆਂ ਆਪਾਂ ਉੱਪਰ ਦੀਆਂ ਰੇਲਿੰਗ ਆ, ਉਹ ਆਪਾਂ ਸਾਰੀ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਤੁਹਾਨੂੰ ਦੱਸਦੇ ਹਾਂ। ਆਹ ਵੈਲਡਿੰਗ ਕਰ ਰੱਖਿਆ, ਨਾਲ ਹੀ ਕੱਟ ਮਾਰ ਰੱਖਿਆ ਵੀ। ਜੇ ਨਹੀਂ ਕੰਮ ਕਰਨਾ ਤਾਂ ਨਾ ਵੀਰੇ ਕੰਮ ਕਰਿਆ, ਕਿਸੇ ਦਾ ਨੁਕਸਾਨ ਨਾ ਕਰਿਆ ਕਰੋ। ਦੇਖੋ, ਇੰਨਾ ਇੰਨਾ ਨੁਕਸਾਨ ਕਰਦੇ ਆ, ਪਤਾ ਨਹੀਂ ਕਿੱਦਾਂ ਲਵਾਉਂਦੇ ਆ, ਕਿੱਦਾਂ ਨਹੀਂ। ਕੱਲੀ ਕੱਲੀ ਚੀਜ਼ 'ਤੇ ਨਹੀਂ ਵੇਖਦੇ। ਆਹ ਵੈਲਡਿੰਗ ਦਾ ਜੋੜ ਸਹੀ ਕੀਤਾ ਤਾਂ ਲਾਸਟ 'ਤੇ ਆ ਕੇ ਕਲਮ ਇੱਥੇ ਜਾ ਕੇ ਜਲੂਸ ਕੱਢਤਾ ਸੀ, ਕੋਈ ਵੀ ਕਲਮ ਨਹੀਂ ਮਿਲਦੀ। ਸਵਾਦ ਜਿਹਾ ਨਹੀਂ ਆਉਂਦਾ ਵੀਰੇ ਇੱਦਾਂ ਕੰਮ ਕਰਨ ਦਾ। ਪਹਿਲਾਂ ਜ਼ਿਆਦਾ ਥੋੜ੍ਹਾ ਟਾਈਮ ਲਾ ਕੇ ਕੰਮ ਸਿੱਖ ਲਿਆ ਕਰੋ, ਫੇਰ ਗੱਲ ਹੋਰ ਹੁੰਦੀ ਹੈ। ਕਿ ਚਾਰ ਚਾਰ ਸਾਲ ਲੱਗੇ ਹੋਣ ਨਾ, ਫੇਰ ਨਹੀਂ ਬੰਦਾ ਮਾਰ ਖਾਂਦਾ ਇਹਦੇ ਵਿੱਚ। ਚੱਕਰ ਤੇ ਕੰਮ ਸਿੱਖਦੇ ਨਹੀਂ ਬੰਦੇ, ਇੱਦਾਂ ਹੀ ਲੱਗੇ ਜਾਂਦੇ ਆ। ਹੁਣ ਆਪਾਂ ਥੱਲੇ ਦੀਆਂ ਫਰੰਟ ਰੇਲਿੰਗ ਦਿਖਾਉਣੀ ਆ। ਦੇਖ ਲਓ, ਸਟੀਲ ਦੇ ਲਾਏ ਹੋਏ ਦਾ ਜਰ ਜਰ ਲੱਗਿਆ ਹੋਇਆ ਇਹਨੂੰ ਵੀਰੇ, ਦੇਖ ਲਓ। ਆਹ ਜੋੜ ਮਾਰਿਆ ਇਹਨੂੰ, ਵਧੀਆ ਪਾਲਸ਼ ਤਾਂ ਕੀਤੀ ਹੋਈ ਪਰ ਸਫਾਈ ਵੀ ਨਹੀਂ ਕੀਤੀ ਹੋਈ ਇਹਦੀ। ਇਕੱਲੇ ਇਕੱਲੇ ਜੋੜ 'ਤੇ ਜਾਰ ਲੱਗਿਆ ਹੋਇਆ। ਇਹ ਸਟੀਲ ਦੇ ਕੰਮ 'ਚ ਜੰਗਾਲ ਤਾਂ ਪੈਂਦੇ ਹੀ ਹੈ ਨਹੀਂ, ਜੇ ਬੰਦਾ ਕਾਰੀਗਰ ਸਹੀ ਹੋਵੇ ਨਾ ਕਰਨ ਵਾਲਾ, ਜਮਾ ਨਹੀਂ ਆਉਂਦਾ। ਸਟੀਲ ਬਾਕੀ ਵਧੀਆ ਲਾਉਣੀ ਚਾਹੀਦੀ ਤਿੰਨ ਸੌ ਚਾਰ ਦੀ ਬਾਹਰ ਦੀ, ਇਹ ਤਿੰਨ ਸੌ ਚਾਰ ਦੀ ਹੈ, ਵਧੀਆ ਕੰਪਨੀ ਦੀ ਹੈ, ਜਿੰਦਲ ਦੀ ਹੈ। ਤਿੰਨ ਸੌ ਚਾਰ ਕੋਈ ਵੀ ਹੋਵੇ ਕੰਪਨੀ, ਪਰ ਉਹਨੂੰ ਜੰਗਾਲ ਨਹੀਂ ਪੈਂਦਾ ਜਿੰਨਾ ਇਹਨਾਂ ਨੇ ਜਲੂਸ ਕੱਢ ਰੱਖਿਆ ਨਾ, ਇੰਨਾ ਕਿਤੇ ਹੋਰ ਨਹੀਂ। ਦੇਖੋ, ਉਹ ਸਾਰੇ ਕਿਤੇ ਕੋਈ ਵੀ ਕਲਮ ਨਹੀਂ ਮਿਲੀ ਹੋਈ ਵੀ ਇੱਕ ਅੱਧੀ ਮਿਲੀ ਹੋਵੇ ਉਹਨੂੰ ਆਪਾਂ ਸਹੀ ਕਹਿ ਦਈਏ ਵੀ ਸਹੀ ਕੀਤਾ ਹੋਇਆ ਕੰਮ। ਕੋਈ ਕਲਮ ਨਹੀਂ ਸਹੀ, ਨਾ ਕੋਈ ਜੋੜ ਸਹੀ ਆ, ਨਾ ਪਾਲਿਸ਼ ਕੀਤਾ ਹੋਇਆ। ਦੇਖ ਲਓ, ਕੱਲਾ ਕੱਲਾ ਜੋੜ ਦਿਸਦਾ ਵੈਲਡਿੰਗ ਦਾ ਵੀ, ਵੈਲਡਿੰਗ ਕਰਕੇ ਛੱਡੇ ਹੋਏ, ਰਗੜਾਈ ਵੀ ਨਹੀਂ ਸਹੀ ਕੀਤੀ ਹੋਈ, ਸੋਰੀਆਂ ਵੀ ਕੱਢੀਆਂ ਹੋਈਆਂ ਬੰਦੇ ਨੇ ਯਾਰ। ਇੱਦਾਂ ਦੇ ਪਤਾ ਨਹੀਂ ਕਿੱਦਾਂ ਮਿਸਤਰੀ ਲੱਭ ਜਾਂਦੇ ਕੰਮ ਕਰਨ ਨੂੰ। ਇੱਦਾਂ ਦੇ ਮਿਸਤਰੀਆਂ ਨੂੰ ਦੂਰ ਰਹਿਣਾ ਚਾਹੀਦਾ ਵੀ ਕੰਮ ਨਹੀਂ ਕਰਨਾ ਤਾਂ ਜ਼ਰੂਰ ਨਾ ਕਰਿਆ ਕਰੋ, ਨਾ ਨਾ ਹੀ ਫੜਿਆ ਕਰੋ। ਇਕੱਲੇ ਇਕੱਲੇ ਕੰਮ ਦੀ ਡੰਡ ਲਾ ਰੱਖੀ ਦੇ, ਜੰਗਾਲ ਪਿਆ ਹੋਇਆ, ਕੋਈ ਹਿਸਾਬ ਸਫਾਈ ਨਹੀਂ ਕੀਤੀ ਹੋਈ ਇਕੱਲੇ ਇਕੱਲੇ ਜੋੜ ਦੀ। ਇੱਦਾਂ ਨੂੰ ਪਤਾ ਨਹੀਂ ਕੰਮ ਕਿੱਦਾਂ ਨਾ ਹੀ। ਦੇਖੋ ਵੀਰੇ, ਇਕੱਲੇ ਇਕੱਲੇ ਜੋੜ ਦੇ।